ਲਓ ਵੀ ਬੇਲੀ, ਆਪਾਂ ਨਾ ਤਲਵੰਡੀ ਖੜੇ ਆ ਇਸ ਟਾਈਮ ਟਰੈਕਟਰ ਮੇਲੇ ਤੇ, ਤੇ ਆਪਾਂ ਨੂੰ ਸਭ ਜਾਣਦੀ ਹੈ ਵੀ ਬੁੱਧਵਾਰ ਨੂੰ ਟਰੈਕਟਰ ਮੰਡੀ ਲੱਗਦੀ ਹੈ ਇਹ। ਤੇ ਨਾ ਅੱਜ ਆਪਣੇ ਨਾਲ ਆਪਣਾ ਭਰਾ ਹੈ ਗੁਰਨੈਬ, ਤੇ ਮੈਸੀਆਂ ਦਾ ਸ਼ੌਕੀਨ ਆ, ਸਾਰੇ ਮੈਸੀ ਹੁੰਦੇ ਆ, ਨਿਗਾਹ ਵੱਜਦੀ ਰਹਿੰਦੀ ਲੰਘਦੇ ਟੱਪਦੇ ਹਨਾ। ਕਾਫੀ ਲੰਮਾ ਟਾਈਮ ਪਹਿਲਾਂ ਇਹਨਾਂ ਦੀ ਵੀਡੀਓ ਕੀਤੀ ਸੀ, ਉਦੋਂ ਵੀ ਮੈਸੀ ਸੀ, ਉਦੋਂ ਬਾਅਦ ਲੰਘਦੇ ਟੱਪਦੇ ਅੱਜ ਵੀ ਮੈਸੀ ਹੈ ਤੇ ਪਹਿਲਾਂ ਵੀ ਮੈਸੀ ਹੁੰਦੇ ਸੀ। ਬਾਈ ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ ਬਾਈ ਜੀ, ਤੁਸੀਂ ਦੱਸੋ?
ਠੀਕ ਠਾਕ ਹੋ? ਪਹਿਲਾਂ ਮੈਨੂੰ ਐਂ ਦੱਸੋ ਵੀ ਮੈਸੀਆਂ ਦਾ ਇਹ ਕੀ ਟ੍ਰੈਂਡ ਆ ਤੁਹਾਡੇ ਕੋਲ, ਕੀ ਕਾਰਨ ਹੈ ਮੈਸੀਆਂ ਦਾ?
ਵਧੀਆ ਜੀ। ਮੈਸੀਆਂ ਦਾ ਇਹੀ ਆ ਬਈ, ਵਧੀਆ ਟਰੈਕਟਰ, ਚੰਗੇ ਟਰੈਕਟਰ ਆ, ਵਧੀਆ।
ਅੱਛਾ,
ਅੱਜ ਦੇ ਟਾਈਮ 'ਚ ਵਧੀਆ ਟਰੈਕਟਰ ਆ, ਖਰਚਾ ਘੱਟ ਆ।
ਕਿੰਨੇ ਕੁ ਵੇਚਤੇ ਮੈਸੀ ਤੋਂ ਪਹਿਲਾਂ?
ਮੈਸੀ ਦਾ ਬਈ ਪਤਾ ਹੀ ਨਹੀਂ, ਉਹ ਤਾਂ ਡੈਰੀ ਤੇ ਲਿਖਿਆ ਹੋਇਆ ਹੈ।
ਅਣਗਿਣਤੀ ਹੈ ਕੰਮ। ਅੱਛਾ, ਡੈਰੀ ਤੇ ਲਿਖਿਆ ਪਿਆ।
ਹਾਂ, ਡੈਰੀ ਤੇ ਬਈ ਨਾ, ਉਹਦੇ ਤੇ ਦੇਖਣਾ ਪਊਗਾ ਬਈ ਹਨਾ।
ਅੱਛਾ, ਮੈਸੀ ਤੋਂ ਹੋਰ ਟਰੈਕਟਰ ਮੈਨੂੰ ਲੱਗਦਾ ਹੁੰਦਾ ਹੀ ਨਹੀਂ ਹੁੰਦਾ ਕੋਈ, ਬਹੁਤ ਰੇਅਰ ਹੈ।
ਅਣਗਿਣਤੀ ਹੈ ਬਈ, ਹਰ ਹਫ਼ਤੇ ਹੁੰਦੇ ਆ ਬਈ ਪੰਜ ਚਾਰ ਟਰੈਕਟਰ। ਨਹੀਂ, ਹੋਰ ਬਈ ਬਹੁਤ ਘੱਟ ਲੈਨੇ ਆ। ਹਾਂ ਵੀ ਐ ਵੀ ਲੈ ਤਾਂ ਲੈਨੇ ਆ ਕੋਈ ਕਦੇ ਨਾ ਕਦੇ ਹਨਾ, ਵੀ ਜ਼ਿਆਦਾ ਮੈਸੀ ਦੀ ਹੈ, ਸਪੈਸ਼ਲ ਮੈਸੀ ਦੀ।
ਪਰ ਜ਼ਿਆਦਾ ਮੈਸੀ ਹੁੰਦੀ ਹੈਨਾ, ਸਪੈਸ਼ਲ ਮੈਸੀਆਂ ਵਾਲੇ ਹਨਾ, ਸਪੈਸ਼ਲ ਮੈਸੀਆਂ ਵਾਲੇ। ਤੇ ਕਿੰਨੇ ਟਰੈਕਟਰ ਲੈ ਕੇ ਆਏ ਮੈਸੀ ਅੱਜ?
ਅੱਜ ਬਈ ਚਾਰ ਨੇ।
ਚਾਰ ਨੇ ਹਨਾ। ਤੇ ਕਿੱਥੋਂ, ਇੱਥੋਂ ਸ਼ੁਰੂ ਕਰੀਏ ਆਪਾਂ,
ਹਾਂ, ਇਧਰੋਂ ਕਰ ਲਓ ਬਈ।
ਇਧਰੋਂ ਕਰੀਏ?
ਹਾਂਜੀ, ਇਹ 2004 ਮਾਡਲ ਆ ਬਈ ਇਹ।
ਇਹਦਾ ਦੱਸ ਦਿਓ ਮੈਨੂੰ ਡਿਟੇਲ। ਇਹ ਚਾਰ ਮਾਡਲ ਹੈ। ਅੱਛਾ, ਨੰਬਰ ਹਰਿਆਣਾ ਆ ਗਿਆ ਹੈ।
ਹਾਂਜੀ, ਨੰਬਰ ਹਰਿਆਣਾ ਬਾਈ ਜੀ, ਨੰਬਰ ਹਰਿਆਣਾ।
ਤੇ
ਬਾਕੀ ਇੰਜਨ ਗੇਅਰ ਦਾ ਫੁੱਲ ਓਕੇ ਆ ਬਾਈ, ਕਾਪੀ ਕਾਗਜ਼ਾਂ ਦੀ ਜ਼ਿੰਮੇਵਾਰੀ ਹੈ, ਟਰੈਕਟਰ ਵਾਲਾ ਬਾਹ ਕੇ ਲੈ ਜਾ।
ਬਾਕੀ ਲੈ ਜੀ ਹੈ।
ਹਾਂਜੀ,
ਤੇ ਬਾਕੀ ਟਰੈਕਟਰ ਯਾਰ ਚਾਰ ਮਾਡਲ ਹੈ ਹਨਾ, ਤੇ ਟਰੈਕਟਰ ਸੋਹਣਾ ਬਹੁਤ ਪਿਆ ਹਨਾ।
ਚਾਰ ਮਾਡਲ ਪੂਰਾ ਐ ਜਮਾ ਉਵੇਂ ਹੀ ਪਿਆ ਬਾਈ ਟਰੈਕਟਰ।
ਯਾਰ ਇਹਨਾਂ ਦੇ ਰੰਗ ਰੁੰਗੀ ਘੈਂਟ ਨੇ ਕੀ ਯਾਰ
ਰੰਗ ਰੰਗ ਬਈ ਇਹਦਾ ਉੱਡਦੀ ਨਹੀਂ ਹੈਗਾ ਰੰਗਾ ਨਾ।
ਹਨਾ। ਹੋਰ ਰੈੱਡ ਰੰਗ ਸਾਰਿਆਂ ਦੇ ਉੱਡ ਜਾਂਦੇ ਆ, ਆਪਾਂ ਆਈਸ਼ਰ ਤਾਂ ਦੇਖੀ ਉਹਦਾ ਵੀ ਉੱਡ ਜਾਂਦਾ ਹੈ ਹਨਾ।
ਹਾਂ ਹਾਂ ਹਾਂ, ਨਾ ਨਾ ਬਾਈ, ਹਾਂ। ਬਾਕੀ ਐ ਵੀ ਟਰੈਕਟਰ ਨਾ ਬਾਈ ਅੱਜ ਮੰਨ ਕੇ ਚੱਲ ਵੀ ਤੂੰ ਡਬਲ ਕਲੱਚ ਹੈ, ਠੀਕ ਹੈ, ਖਰਚਾ ਬਹੁਤ ਘੱਟ ਆ, ਰਿਪੇਅਰ ਹੈ ਨਹੀਂ ਕੋਈ ਵੀ।
ਅੱਛਾ, ਖਰਚਾ ਤਾਂ ਹੁੰਦਾ ਨਹੀਂ ਨਾ ਰਿਪੇਅਰ ਹੋਵੇ ਬਾਈ ਇਹਦੀ ਹਨਾ।
ਹਾਂ ਨਾ, ਰਿਪੇਅਰ ਬਈ।
ਇਹਦਾ ਤੇਲ ਪਾ ਕੇ ਤਾਂ ਹੀ ਟੈਂਕੀ ਛੋਟੀ ਹੁੰਦੀ ਇਹਦੀ ਹਨਾ।
ਹਾਂ ਹਾਂ, ਬਾਕੀ ਆਹ ਚਾਰ ਸਪੇਰ ਹੁਣ ਟਾਇਰ ਟੂਰ ਬਾਈ ਸਾਰੇ ਕੰਪਨੀ ਦੇ ਟਾਇਰ ਆ ਚਾਰੇ, ਕੋਈ ਜਮਾ ਨਵਾਂ ਰੁਪਿਆ ਲਾਉਣ ਦੀ ਲੋੜ ਨਹੀਂ, ਪੂਰੇ ਜਮਾ ਹੈ ਬਾਈ।
ਵਧੀਆ ਕੰਡੀਸ਼ਨ 'ਚ ਪਿਆ ਹਨਾ। ਨੰਬਰ ਹਰਿਆਣਾ ਹਨਾ।
ਨੰਬਰ ਹਰਿਆਣਾ ਬਾਈ ਜੀ, ਐਫੀਡੇਵਿਟ ਤੇ ਜੀ, ਐਫੀਡੇਵਿਟ, ਐਫੀਡੇਵਿਟ ਤੇ ਜੀ।
ਚੱਲੂ ਐਫੀਡੇਵਿਟ ਤੇ ਹਨਾ, ਐਫੀਡੇਵਿਟ ਤੇ ਚੱਲੀ ਜਾਊਗਾ ਹਨਾ, ਇਹ 'ਚ ਕੋਈ ਸ਼ੱਕ ਨਹੀਂ ਹਨਾ। ਬਾਕੀ
ਆਪਾਂ ਆਪਣੇ ਆਪ ਦੇ ਵੱਲੋਂ ਕਾਪੀ ਕਾਗਜ਼ਾਂ ਦੀ ਅਗਲਾ ਤਸੱਲੀ ਕਰਕੇ ਟਰੈਕਟਰ ਵਾਹ ਕੇ ਫੇਰ ਲੈ ਜੀ।
ਹਾਂ, ਦੋਨੇ ਚੀਜ਼ਾਂ 'ਚ ਤਸੱਲੀ, ਅਗਲੇ ਨੇ ਜਦੋਂ ਪੈਸੇ ਦੇਣੇ ਤਸੱਲੀ ਤਾਂ ਅਗਲੇ ਨੂੰ welcome ਕਰੋ ਵੀ ਬਾਈ ਤਸੱਲੀ ਕਰ ਜਿੰਨੀ ਮਰਜ਼ੀ ਹਨਾ।
ਹਾਂਜੀ ਹਾਂ ਜੀ, ਬਿਲਕੁਲ ਬਾਈ, ਬਿਲਕੁਲ ਬਾਈ, ਬਿਲਕੁਲ ਬਾਈ।
ਜਦੋਂ ਆਪਣੇ 'ਚ ਕੋਈ ਕਾਨ ਹੈ ਨਹੀਂ ਹਨਾ, ਡਰ ਕਾਹਦਾ ਫਿਰ ਹਨਾ, ਕਿ ਮਰਜ਼ੀ ਕਰ ਲੈ।
ਹਾਂ ਜੀ, ਹਾਂ ਬਾਈ, ਤਸੱਲੀ ਕਰਕੇ ਬਾਈ ਫੇਰ ਟਰੈਕਟਰ ਵਾਹ ਕੇ ਫੇਰ ਲੈ ਕੇ ਜਾਓ
ਬਾਕੀ ਪੇਂਟ ਪੂੰਟ ਦਾ ਸਾਰਾ ਓਰੀਜਨਲ ਹੈ ਬਾਈ।
ਬਾਈ। ਓਰੀਜਨਲ ਨਾਲ ਦੀ
ਮਗਰਾੜਾ ਮਗਰੂੜਾ ਕਹਿੰਦੇ ਬਹੁਤ ਸਾਫ਼ ਪਿਆ ਹਨਾ, ਹਨਾ।
ਬਾਈ, ਜਮਾ ਉਵੇਂ ਹੀ ਪਏ ਆ ਬਾਈ। ਇਹਨਾਂ ਦਾ ਮਗਰਾਟ ਖਰਾਬ ਹੀ ਨਹੀਂ ਹੁੰਦਾ ਬਾਈ ਮੈਸੀ ਦਾ।
ਮਗਰਾੜ ਤਾਂ ਕਿ ਇਹਨਾਂ ਦਾ ਊਂ ਵੀ ਨਹੀਂ, ਰੰਗ ਵੀ ਨਹੀਂ ਖਰਾਬ ਹੁੰਦਾ, ਪਤਾ ਨਹੀਂ ਕਿੱਥੋਂ ਇਹਨਾਂ ਦੇ ਰੰਗ ਇਹ ਕਿਹੜੀ ਭੱਠੀ ਦਾ ਕਰਦੇ ਆ ਤੇ ਕੀ ਕਰਦੇ ਆ ਹਨਾ।
ਹਾਂ ਬਾਈ,
ਤੇ ਕੀ ਡਿਮਾਂਡ ਹੈ ਬਾਈ ਇਹਦੀ ਫਿਰ?
ਇਹਦਾ 2,47,000 ਆ ਬਾਈ ਜੀ, ਬਾਕੀ ਮੌਕੇ ਤੇ ਹੋ ਜਾਊਗਾ ਬਾਈ।
2,47,000 ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ,
ਤੇ ਬਾਕੀ ਬਾਈ ਯਾਰ ਮਗਰਾੜਾ ਮਗਰੂੜਾ ਕਹਿੰਦੇ ਚਾਰੇ ਪਾਸੇ ਸਾਫ਼ ਸੋਹਣਾ ਪਿਆ ਹਨਾ, ਹਨਾ।
ਜਮਾ ਉਵੇਂ ਹੀ ਪਿਆ ਬਾਈ, ਜਮਾ ਉਵੇਂ।
2,47,000 ਰੁਪਏ ਡਿਮਾਂਡ ਦੱਸਿਆ ਸੀ ਨਾ।
ਹਾਂ ਜੀ, 2,47,000 ਬਾਕੀ ਫੋਨ ਤੇ ਬਾਈ ਮੌਕੇ ਤੇ ਹੋ ਜਾਊਗਾ ਬਾਈ ਰੇਟ।
ਅੱਛਾ, ਬਾਕੀ ਫੋਨ ਤੇ ਹੀ ਦੱਸੋਗੇ ਤੁਸੀਂ, ਮੌਕੇ ਤੇ ਹੋ ਜਾਊਗਾ ਹਨਾ। ਤੇ ਉਸ ਤੋਂ ਅੱਗੇ ਆ ਵੀ ਆਪਣੀ ਹੈ ਇਹਦਾ ਵੀ।
ਹਾਂਜੀ ਬਾਈ, ਇਹ 7 ਮਾਡਲ ਆ ਬਾਈ ਜੀ।
ਅੱਛਾ, ਇਹ 7 ਮਾਡਲ ਹੈ।
ਹਾਂਜੀ
ਅੱਛਾ, ਹੈ ਇਹ ਵੀ 241 ਹੈ ਨਾ।
ਹਾਂ ਜੀ, 241 ਆ ਬਾਈ।
ਇਹਦੇ ਕੀ ਹਿਸਾਬ ਕਿਤਾਬ ਹੈ ਬਾਈ ਫਿਰ?
ਇਹਦਾ 2,43,000 ਬਾਈ। ਹਾਂਜੀ ਬਾਈ, ਨੰਬਰ ਹਰਿਆਣਾ ਬਾਈ, ਨੰਬਰ ਹਰਿਆਣਾ ਬਾਈ।
2,43,000, ਨੰਬਰ ਹਰਿਆਣਾ ਨੰਬਰ ਹੈ।
ਵੇਟ ਬੂਟ ਲੱਗਿਆ ਟਰੈਕਟਰ ਦੇ ਨਾਲ ਹੀ ਆ।
ਅੱਛਾ, ਵੇਟ ਨਾਲ ਦੇ ਉਵੇਂ ਹੈ।
ਹਾਂ, ਵੇਟ ਬੂਟ ਨਾਲ ਦੇ
ਤੇ ਬਾਕੀ ਗੇਅਰ ਇੰਜਨ ਤਾਂ ਉਹੀ ਗੱਲ ਆ ਗਈ ਵੀ।
ਬਾਈ, ਬਿਲਕੁਲ ਜਮਾ ਅਗਲਾ ਬਾਹ ਕੇ ਲੈ ਜੇ ਤਸੱਲੀ ਕਰਕੇ।
ਇਹਦਾ ਕੀ ਹਿਸਾਬ ਕਿਤਾਬ ਹੈ ਬਈ ਫਿਰ?
ਇਹ 2,77,000 ਬਾਈ।
2,77,000। ਤੇ ਟਾਇਰ ਕਿੰਨੇ ਕੁ ਪੈਸੇ ਮੰਨਦੇ ਹੋ ਬਈ, ਨਵੇਂ ਵਰਗੇ ਤਾਂ ਨਹੀਂ?
ਟਾਇਰ ਬਾਈ ਹੈਗੇ 60 ਪੈਸੇ ਟਾਇਰ ਆ।
60 ਪੈਸੇ ਨਾ। ਬਿੱਟ ਬੂਟ ਇਹਦੇ ਵੀ ਲੱਗੇ ਹੋਏ ਆ ਨਾ?
ਹਾਂ, ਵੇਟ ਬੂਟ ਲੱਗਿਆ ਬਾਈ ਨਾਲ।
ਅੱਛਾ, ਗੇਅਰ ਇੰਜਨ ਕੰਨੀਓ?
ਬਾਈ ਜਮਾ ਬਿਲਕੁਲ ਓਕੇ ਆ ਜਮਾ, ਮਾੜਾ ਟਰੈਕਟਰ ਆਪਾਂ ਲੈਂਦੇ ਨਹੀਂ ਬਾਈ।
ਓਕੇ ਹੈ। ਇਹ ਵੀ ਹਰਿਆਣਾ ਨੰਬਰ ਹੀ ਆ ਗਿਆ?
ਹਰਿਆਣਾ ਨੰਬਰ ਬਾਈ ਜੀ, ਹਰਿਆਣਾ ਬਾਈ।
ਚਾਰੇ ਹੀ ਹਰਿਆਣਾ ਨੰਬਰ ਹੈ। ਅੱਛਾ, ਹਰਿਆਣੇ ਇੱਕ ਹਰਿਆਣੇ ਚ ਹੈ, ਆਪਣੇ ਪੰਜਾਬ ਚ ਘੱਟ ਨੇ ਤੇ ਹਰਿਆਣੇ ਚ ਵੱਧ ਨੇ?
ਹਾਂ ਜੀ ਹਾਂ, ਹਰਿਆਣਾ ਜੀ।
ਹਰਿਆਣੇ ਚ ਮਿਲਦੇ, ਹਰਿਆਣੇ ਚ ਮਿਲਦੇ ਹਨਾ। ਤੇ ਬਾਕੀ ਉਸ ਤੋਂ ਅੱਗੇ?
ਉਸ ਤੋਂ ਅੱਗੇ ਬਾਈ 2002 ਮਾਡਲ ਆ।
ਦੋ ਮਾਡਲ, ਇਹ ਵੱਧ ਸਾਫ ਪਿਆ ਯਾਰ ਹਨਾ।
ਹਾਂਜੀ,
ਅੱਛਾ, ਦੋ ਮਾਡਲ ਹੈ।
2002 ਮਾਡਲ।
ਤੇ ਟਾਇਰ ਕਿੰਨੇ ਕੁ ਪੈਸੇ ਪਏ ਆ ਬਾਈ ਇਹਦੇ?
ਟਾਇਰ ਬਾਈ ਹੈਗੇ ਮੰਨ ਕੇ ਚੱਲੋ ਵੀ 80 ਪੈਸੇ।
ਅੱਛਾ, ਤੇ ਪੇਂਟ ਪੂੰਟ ਸਾਰਾ ਨਾਲ ਦੇ ਹੀ ਆ ਬਾਈ?
MRF ਬਾਈ ਨਾਲ ਦੀ ਹੈ ਸਾਰਾ ਕੁਝ ਜਿੰਨਾ ਹੈਗਾ।
ਤੇ 2 ਲੱਖ ਕਿੰਨੀ, 37,000 ਰੁਪਏ ਡਿਮਾਂਡ?
2,37,000 ਬਾਈ।
2,37,000 ਡਿਮਾਂਡ ਹੈ ਦੋਸਤੋ। ਟਰੈਕਟਰ ਆਪਾਂ ਤੁਹਾਨੂੰ ਦਿਖਾ ਦਿੰਦੇ ਚਾਰੇ ਪਾਸੇ ਹਨਾ।
ਬਾਈ ਜਮਾ ਐ ਜਮਾ ਕਦੇ ਕਿਸੇ ਪਾਸੇ ਕਰ ਨਵਾਂ ਰੁਪਈਆ ਲਾਉਣ ਦੀ ਲੋੜ ਨਹੀਂ ਕਿਸੇ ਪਾਸੇ।
ਇਹ ਨਹੀਂ, ਇੱਕ ਆਹ ਡਬਲ ਕਲੱਚ ਆ, ਉਹ ਡਬਲ ਕਲੱਚ, ਚਾਰੇ ਡਬਲ ਕਲੱਚ ਆ ਗਏ ਹਨਾ।
ਸਾਰੇ ਡਬਲ ਨੇ ਬੱਲੇ, ਚਾਰ ਹੀ ਬਾਈ ਡਬਲ। ਹਾਂ, ਡਬਲ ਨੇ, ਡਬਲ ਬਾਈ।
ਬਾਕੀ ਹੁਣ ਤਾਂ ਖੈਰ ਸੀਜ਼ਨ ਲੰਘ ਗਿਆ, ਆਪਾਂ ਗੱਲ ਕਰਦੇ ਵੀ ਚੰਗੇ ਨਹੀਂ ਲੱਗਦੇ।
ਹਾਂਜੀ ਬਾਈ।
ਤੂੜੀ ਤਾੜੀ ਵਾਲੇ ਤੇ ਵਧੀਆ ਚੱਲਦੇ ਨੇ ਹਨਾ?
ਬਾਈ ਵਧੀਆ ਚੱਲਦੇ, ਵਧੀਆ ਵਧੀਆ ਵਧੀਆ।
ਹਨਾ, ਤੇ 42 HP ਆ ਗਿਆ ਹਨਾ।
42 HP ਆ ਗਿਆ ਬਾਈ।
ਤੇਲ ਤੂਲ ਵਾਲਾ ਕਹਿੰਦੇ ਵੀ ਹਨਾ, ਤੂੜੀ ਵਾਲੀ ਮਸ਼ੀਨ ਤੇ ਖਰਚਾ ਖੁਰਚਾ ਬਹੁਤ ਘੱਟ ਪਾਉਂਦੇ ਆ ਹਨਾ।
ਬਾਈ ਖਰਚਾ ਬਹੁਤ ਘੱਟ ਆ ਡੀਜ਼ਲ ਦਾ, ਜਿਵੇਂ ਮਰਜ਼ੀ ਬਾਈ, ਜਿਵੇਂ ਮਰਜ਼ੀ ਰੋਟਾ ਰੂਟਾ ਵੇਟਰ ਬਾਈ ਜਿਵੇਂ ਮਰਜ਼ੀ ਪਾਈ ਫਿਰਦਾ ਰਹੇ, ਕੋਈ ਦਿੱਕਤ ਨਹੀਂ ਕਿਸੇ।
ਅੱਛਾ, ਉਹ ਦੇਖਣ ਨੂੰ ਟਿੱਡਾ ਜਿਹਾ ਲੱਗਦਾ ਪਰ ਕੰਮ ਹਨਾ, ਹਨਾ ਦੇਖਣ ਨੂੰ ਲੱਗਦੇ ਆ, ਬਾਕੀ ਕੰਮ ਕੁੰਮ ਨੂੰ ਵਧੀਆ ਹੁੰਦੇ ਆ ਨਾ।
ਦੇਖਣ ਨੂੰ ਛੋਟੇ ਲੱਗਦੇ ਆ ਬਾਈ। ਹਾਂ
ਇੱਕ ਬਾਈ ਯਾਰ ਲੀਕ ਲੂਕ ਕਰਨ ਨੂੰ ਵੀ ਇਹਨੇ ਸਸਰੀ ਗਾਲੀ ਆ ਹਨਾ।
ਨਹੀਂ ਹੁੰਦਾ ਬਾਈ ਲੀਕਿੰਗ। ਹੁਣ ਆਪਣੇ ਚਾਰੇ ਟਰੈਕਟਰ ਦੇਖ ਲੈ ਬਾਈ, ਕਿਤੇ ਛਿੱਟਾ ਨਹੀਂ ਫਿਰਦੀ ਕਦੇ ਵੀ ਐ ਨਹੀਂ।
ਹਾਂ, ਚਾਰੇ ਦਿਖਾ ਦੇ, ਜਿਵੇਂ ਮੰਨ ਲਾ ਵੀ ਮਾਡਲ ਸਾਰੇ 2010 ਤੋਂ ਥੱਲੇ ਥੱਲੇ ਹੀ ਨੇ ਹਨਾ।
ਹਾਂਜੀ ਬਾਈ। ਬਾਕੀ ਮਰਾੜਾ ਮਰੂਟਾ ਤੇ ਬਾਈ 2002 ਮਾਡਲ ਤੂੰ ਲਾ ਲਾ ਵੀ ਕਿਸੇ ਪਾਸੇ ਵੀ ਹੋਣੀ ਕਿਤੇ ਮਰਾੜ ਤੇ ਦਿਖਾ ਕਿਸੇ ਦੇ, ਆਪਣੇ ਚਾਰਾਂ ਟਰੈਕਟਰਾਂ ਦੇ ਦੇਖ ਲੈ ਬਾਈ, ਕਿਤੇ ਮਰਾੜ ਦੇ ਦਾਗ ਵੀ ਹੈ ਨਹੀਂਗਾ ਬਾਈ,
ਹਾਂ, ਬਿਲਕੁਲ ਹਨਾ, ਸਾਫ ਪਏ ਆ ਜਮਾ ਹਨਾ,
ਗਲਦੇ ਨਹੀਂ ਹੈਗੇ ਬਾਈ, ਇਹਨਾਂ ਦੇ ਗੋਲੇ ਗੋਲੇ ਉਵੇਂ ਹੀ ਪਏ ਨੇ ਬਾਈ।
ਉਵੇਂ ਹੀ ਪਏ ਨੇ।
ਹਾਂਜੀ
ਲੋਹੀ ਚੰਗਾ ਹੈ। ਤੇ ਬਾਕੀ ਪੇਂਟ ਪੂੰਟ ਕਰਨ ਨੂੰ ਵੀ ਇਹਨਾਂ ਪੇਂਟ ਵੀ ਹੈ ਹਨਾ।
ਬਾਈ ਜਮਾ ਜੈਨੂਅਨ ਆ ਜਮਾ ਸਾਰਾ ਕੁਝ।
ਤੇ ਬਈ ਲਾਸਟ ਤੇ ਫੋਨ ਨੰਬਰ ਤੁਹਾਡਾ?
98761 ਬਾਈ ਜੀ 88025, 98761 88025 ਬਾਈ।
ਅੱਛਾ, 98761, ਹਾਂਜੀ, 88025।
ਹਾਂਜੀ ਬਾਈ, ਹਾਂਜੀ।
ਠੀਕ ਹੈ, ਧੰਨਵਾਦ ਬਾਈ।